ਇੱਕ ਨਾ ਬਈ ਰੈਸਟੋਰੈਂਟ ਦੀ ਕਹਾਣੀ ਦੱਸਣ ਲੱਗਿਆ ਤੁਹਾਨੂੰ। ਰੈਸਟੋਰੈਂਟ ਦੇ ਵਿੱਚ ਕੋਈ ਬੰਦਾ ਆਉਂਦਾ, ਉਹ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਦਿਨਾਂ ਬਾਅਦ, ਮੰਨ ਲਓ ਦੋ ਦਿਨ ਛੱਡ ਕੇ ਆਉਂਦਾ ਹੀ ਰਹਿੰਦਾ ਲਗਾਤਾਰ ਰੈਸਟੋਰੈਂਟ ਦੇ ਵਿੱਚ, ਹਰੇਕ ਵਾਰ ਆਪਦੇ ਕਿਸੇ ਨਵੇਂ ਦੋਸਤ ਨੂੰ ਲੈ ਕੇ। ਅਤੇ ਉੱਥੇ ਇੱਕ ਮੁੰਡਾ ਕੰਮ ਕਰਦਾ ਹੁੰਦਾ, ਅਤੇ ਉਹ ਜਦੋਂ ਹੁਣ ਆਇਆ ਰੈਸਟੋਰੈਂਟ ਦੇ ਵਿੱਚ ਆਪਦੇ ਦੋਸਤ ਨੂੰ ਨਵੇਂ ਨੂੰ ਲੈ ਕੇ, ਉਹ ਆਪਦੇ ਦੋਸਤ ਨੂੰ ਕਹਿੰਦਾ ਨਾ, ਮੈਂ ਤੈਨੂੰ ਇੱਕ ਮਤਲਬ ਕਿ ਚੀਜ਼ ਦਿਖਾਉਣਾ ਵੀ ਇੱਥੇ ਇੱਕ ਮੁੰਡਾ ਕੰਮ ਕਰਦਾ ਬਈ ਨਾ ਉਹ ਮੁੰਡੇ ਨੂੰ ਆਪਾਂ ਵੱਡੇ ਛੋਟੇ ਨੋਟ ਦਾ ਨਹੀਂ ਪਤਾ, ਮੰਨ ਲਓ ਆਪਾਂ ਸੌ ਦਾ ਨੋਟ ਦਿੰਦੇ ਜਾਂ ਪੰਜ ਸੌ ਦਾ ਨੋਟ ਦਿੰਦੇ ਹਾਂ, ਉਹ ਇੰਨਾ ਬੇਵਕੂਫ ਮੁੰਡਾ ਵੀ ਉਹਨੇ ਸੌ ਦਾ ਨੋਟ ਚੱਕ ਲੈਣਾ, ਪੰਜ ਸੌ ਦਾ ਨੋਟ ਨਹੀਂ ਉਹਨੇ ਚੱਕਣਾ। ਉਹਦਾ ਦੋਸਤਾਂ ਦਾ ਜਿਹੜਾ ਨਵਾਂ ਦੋਸਤ ਆਇਆ ਹੁੰਦਾ, ਉਹ ਆਂਹਦਾ ਯਾਰ ਐਂ ਕਿੱਦਾਂ ਹੋ ਸਕਦਾ ਵੀ ਅੱਜ ਦੇ ਟਾਈਮ ਦੇ ਵਿੱਚ ਇੰਨਾ ਬੇਵਕੂਫ ਕੌਣ ਹੈ, ਇਹ ਤਾਂ ਜਮਾਂ ਮਾਤੜ ਤੋਂ ਮਾਤੜ ਬੰਦੇ ਨੂੰ ਵੀ ਪਤਾ ਹੋਊਗਾ ਵੀ ਸੌ ਦਾ ਨੋਟ ਵੱਡਾ ਕਿ ਪੰਜ ਸੌ ਦਾ ਨੋਟ ਵੱਡਾ। ਉਹ ਆਂਹਦਾ ਤੈਨੂੰ ਯਕੀਨ ਨਹੀਂ ਨਾ? ਉਹ ਆਂਹਦਾ ਨਹੀਂ, ਮੈਨੂੰ ਨਹੀਂ ਯਕੀਨ। ਉਹ ਆਂਹਦਾ ਚੱਲ ਮੈਂ ਤੈਨੂੰ ਵਿਖਾਉਣਾ ਫਿਰ, ਇੱਕ ਮੈਂ ਤੈਨੂੰ ਐਗਜ਼ਾਮਪਲ ਦਿਖਾਉਣਾ। ਉਹ ਆਂਹਦਾ ਹਾਂ ਦਿਖਾ। ਅਤੇ ਉਹ ਮੁੰਡੇ ਨੂੰ ਆਵਾਜ਼ ਮਾਰਦਾ, ਉਹ ਆਂਹਦਾ ਉਰੇ ਆ ਬਈ ਛੋਟੇ। ਉਹ ਜਾ ਵੜਦਾ ਅਤੇ ਆਂਹਦਾ ਬਈ, ਉਹ ਦੋ ਨੋਟ ਰੱਖ ਦਿੰਦਾ, ਇੱਕ ਸੌ ਦਾ, ਇੱਕ ਪੰਜ ਸੌ ਦਾ। ਉਹ ਆਂਹਦਾ ਹੁਣ ਇਹ ਦੱਸ ਬਈ, ਆਂਹਦਾ ਜਿਹੜਾ ਨੋਟ ਵੱਡਾ ਨਾ, ਉਹ ਮੁੰਡੇ ਨੂੰ ਆਂਹਦਾ ਉਹ ਚੱਕ ਲਾ ਨੋਟ ਅਤੇ ਉਹ ਨੋਟ ਤੇਰਾ ਆਂਹਦਾ, ਜਿਹੜਾ ਇਹਨਾਂ ਦੋਵਾਂ ਸੌ ਦੇ ਵਿੱਚੋਂ ਅਤੇ ਪੰਜ ਸੌ ਦੇ ਵਿੱਚੋਂ ਜਿਹੜਾ ਨੋਟ ਵੱਡਾ ਉਹ ਚੱਕ ਲਾ, ਉਹ ਨੋਟ ਤੇਰਾ। ਉਹ ਮੁੰਡਾ ਸੌ ਦਾ ਨੋਟ ਚੱਕ ਲੈਂਦਾ। ਉਹ ਦੋਨੇ ਬਹੁਤ ਹੱਸਦੇ ਆ। ਉਹ ਆਂਹਦੇ ਯਾਰ ਤੂੰ ਕਿੰਨਾ ਪਾਗਲ ਆ, ਤੈਨੂੰ ਇਹ ਹੀ ਨਹੀਂ ਪਤਾ ਵੀ ਸੌ ਦਾ ਅਤੇ ਪੰਜ ਸੌ ਦਾ ਕਿਹੜਾ। ਉਹ ਸੌ ਦਾ ਨੋਟ ਜੇਬ 'ਚ ਪਾ ਕੇ ਅਤੇ ਆਂਹਦੇ ਤੂੰ ਰੱਖ ਲਾ ਸੌ ਦਾ ਨੋਟ। ਉਹ ਜੇਬ 'ਚ ਪਾ ਕੇ ਫਿਰ ਆਪਦਾ ਕੰਮ ਕਰਨ ਲੱਗ ਪੈਂਦਾ। ਉਹ ਮੁੜ ਕੇ ਮੁੰਡੇ ਨੂੰ ਹੱਸਦੇ ਹੱਸਦੇ ਨੂੰ ਆਂਹਦੇ ਜਾ ਯਾਰ ਛੋਟੇ, ਆਂਹਦਾ ਬਿੱਲ ਲੈ ਆ ਬਈ ਅਸੀਂ ਜਾਣਾ, ਸਾਡਾ ਖਾਣਾ ਹੋ ਗਿਆ, ਅਤੇ ਤੂੰ ਬਿੱਲ ਲਿਆ ਆਪਦੇ ਮਾਲਕ ਤੋਂ। ਉਹ ਬਿੱਲ ਲੈ ਆਉਂਦਾ ਅਤੇ ਉਹ ਹੱਸਦੇ ਹੱਸਦੇ ਫਿਰ ਉਹਦੇ ਵੱਲ ਵੇਖਦੇ ਰਹਿੰਦੇ ਆ ਅਤੇ ਹੱਸਦੇ ਹੱਸਦੇ ਬਾਹਰ ਜਾ ਵੜਦੇ ਆ। ਉੱਥੇ ਹੀ ਇਹ ਸਾਰੀ ਗੱਲ ਇੱਕ ਬੰਦਾ ਹੋਰ ਦੇਖੀ ਦੇਖੀ ਜਾਂਦਾ ਹੁੰਦਾ ਜੋ ਇਹਨਾਂ ਦੇ ਵਿੱਚ ਹੁੰ ਹੋਇਆ ਹੁੰਦਾ। ਉਹ ਜਿਹੜਾ ਬੰਦਾ ਥਰਡ ਬੰਦਾ ਹੁੰਦਾ, ਉਹ ਬਾਅਦ 'ਚੋਂ ਉੱਠ ਕੇ ਆਉਂਦਾ ਜਦੋਂ ਉਹ ਉੱਠ ਜਾਂਦੇ ਦੋਵੇਂ। ਉਹ ਆ ਕੇ ਮੁੰਡੇ ਨੂੰ ਆਂਹਦਾ ਯਾਰ, ਆਂਹਦਾ ਤੂੰ ਆਂਹਦਾ ਇਹ ਕੀ ਕੀਤਾ ਯਾਰ, ਆਂਹਦਾ ਤੈਨੂੰ ਮਾੜੀ ਮੋਟੀ ਤਾਂ ਸਮਝ ਹੋਣੀ ਚਾਹੀਦੀ ਆ ਵੀ ਤੂੰ ਆਂਹਦਾ ਪੰਜ ਸੌ ਦਾ ਨੋਟ ਚੱਕ, ਆਂਹਦਾ ਤੂੰ ਸੌ ਦਾ ਨੋਟ ਚੱਕ ਲਿਆ। ਉਹ ਮੁੰਡਾ ਹੱਸ ਕੇ ਆਂਹਦਾ ਆਂਹਦਾ ਨਹੀਂ ਆਂਹਦਾ ਸਰ, ਆਂਹਦਾ ਗੱਲ ਪਤਾ ਕੀ ਆ, ਆਂਹਦਾ ਇਹ ਹਰੇਕ ਵਾਰ ਆਂਹਦਾ ਆਪਦੇ ਨਵੇਂ ਦੋਸਤ ਨੂੰ ਲੈ ਕੇ ਆਉਂਦਾ ਸਾਡੇ ਰੈਸਟੋਰੈਂਟ ਦੇ ਵਿੱਚ ਮੇਰੀ ਬੇਵਕੂਫੀ ਵਿਖਾਉਣ ਲਈ ਵੀ ਇਹ ਕਿੰਨਾ ਬੇਵਕੂਫ ਮੁੰਡਾ, ਅਤੇ ਆਂਹਦਾ ਮੇਰਾ ਕੀ, ਆਂਹਦਾ ਮੈਂ ਸੌ ਦਾ ਨੋਟ ਚੱਕ ਲੈਂਦਾ, ਆਂਹਦਾ ਮੈਨੂੰ ਪਤਾ ਤਾਂ ਹੈ ਵੀ ਪੰਜ ਸੌ ਦਾ ਵੱਡਾ, ਪਰ ਆਂਹਦਾ ਮੈਂ ਸੌ ਦਾ ਚੱਕ ਲੈਂਦਾ। ਆਂਹਦਾ ਜਦੋਂ ਹਰੇਕ ਦੋਸਤ ਵਾਰੀ ਆਪਦੇ ਨਵੇਂ ਦੋਸਤ ਨੂੰ ਲੈ ਲੈ ਕੇ ਆਉਣ ਆਉਂਦਾ, ਆਂਹਦਾ ਅਸੀਂ ਇਹ ਤੋਂ ਦਸ ਹਜ਼ਾਰ ਤੋਂ ਉੱਪਰ ਕਮਾਈ ਕਰ ਚੁੱਕੇ ਹਾਂ, ਆਂਹਦਾ ਐਂ ਕਰ ਕਰਕੇ ਆਂਹਦਾ ਇਹ ਮੇਰੀ ਬੇਵਕੂਫੀ ਵਿਖਾਉਂਦਾ, ਮੈਂ ਦਸ ਹਜ਼ਾਰ ਤੋਂ ਆਂਹਦਾ ਉੱਪਰ ਅਸੀਂ ਕਮਾਈ ਕਰ ਚੁੱਕੇ ਹਾਂ ਅਤੇ ਸੌ ਰੁਪਈਆ ਆਂਹਦਾ ਮੈਂ ਜੇਬ 'ਚ ਪਾ ਲੈਣਾ, ਜਿੱਦਾਂ ਆਂਹਦਾ ਮੈਂ ਪੰਜ ਸੌ ਦਾ ਨੋਟ ਚੱਕ ਲਿਆ, ਉੱਦਾਂ ਆਂਹਦਾ ਇਹ ਬੰਦੇ ਨੇ ਆਉਣੋਂ ਹਟ ਜਾਣਾ।
ਅਤੇ ਆਪਾਂ ਨੂੰ ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਬਈ ਜ਼ਿਆਦਾ ਸਮਝਦਾਰੀ ਦੀ ਲੋੜ ਨਹੀਂ ਹੁੰਦੀ। ਜੇ ਤੁਹਾਡੇ ਭੋਲੇਪਨ ਨਾਲ ਜਾਂ ਬੇਸਮਝੀ ਨਾਲ ਜਿੱਥੇ ਤੁਹਾਡਾ ਰਿਸ਼ਤਾ ਬਚਦਾ ਜਾਂ ਤੁਹਾਡਾ ਕੰਮ ਸਹੀ ਹੁੰਦਾ, ਤੁਹਾਨੂੰ ਪ੍ਰੋਫਿਟ ਹੁੰਦਾ, ਤਾਂ ਉੱਥੇ ਭੋਲੇ ਬਣ ਕੇ ਰਹੇ ਰਹੀ ਜਾਇਆ ਕਰੋ। ਉੱਥੇ ਚੁਸਤ ਚਲਾਕ ਬਣਨ ਦਾ ਕੋਈ ਫਾਇਦਾ ਨਹੀਂ। ਜਿਹ 'ਚ ਤੁਹਾਡਾ ਆਪਦਾ ਫਾਇਦਾ, ਉਹ ਚੀਜ਼ ਹਮੇਸ਼ਾ ਕਰਿਆ ਕਰੋ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।